ਸਿੱਧੂ, ਆ ਨਹੀਂ ਜਿਹੜਾ ਆਪਾਂ ਕਾਲਜ ਚ ਗਾਉਂਦੇ ਨਹੀਂ ਨਾ, ਉਹ ਵਾਲਾ ਤੇਰਾ ਗੰਨ ਵਿੱਚ ਪੰਜ ਗੋਲੀਆਂ।
ਉਹ ਪੱਖੀਆਂ ਪੱਖੀਆਂ ਪੱਖੀਆਂ, ਮੈਂ ਗੰਨ ਵਿੱਚ ਪੰਜ ਗੋਲੀਆਂ ਤੇਰੇ ਪੰਜ ਵੀਰਾਂ ਲਈ ਰੱਖੀਆਂ ਨੀ, ਤਿੱਖਾ ਏ ਗੰਡਾਸਾ ਜੱਟ ਦਾ,
ਉਹ ਦੇਖੀ ਲੰਘ ਜੂ ਚੀਰਦਾ ਵੱਖੀਆਂ ਨੀ ਤੇਰੇ ਪਿੰਡ ਵਾਲੇ ਗੱਭਰੂ, ਤੇਰੇ ਪਿੰਡ ਵਾਲੇ ਗੱਭਰੂ।
ਓਏ
ਅੱਖ ਰੱਖਦੇ ਮੇਰੇ ਉੱਤੇ ਮਾੜੀ ਨੀ, ਜੇ ਮੈਂ ਵਿਗੜ ਗਿਆ,
ਹੋ ਜੇ ਮੈਂ ਵਿਗੜ ਗਿਆ, ਦੇਖੀ ਵੜਦਾ ਕਿਵੇਂ ਵਾਰੋ ਵਾਰੀ
ਹੋ।
ਨੀ ਮੈਨੂੰ
ਜਿਪਸੀ ਚ ਰਫਲ ਦਨਾਲੀ ਨੀ, ਵੱਡਾ ਵੀਰ ਤੇਰਾ ਵੱਢਣਾ। ਅੱਗੇ ਕੀ?
ਪੁਰਗੀ।
ਆਈ ਪਾ ਦਿਓ। ਓਏ ਕੱਲ ਬਾਹਲਾ ਗੰਦ ਪਾਇਆ।